ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਮੈਨੂੰ ਸੁਣਾਈ ਦਿੱਤੀ, ਪਤਾ ਨਹੀਂ ਉਹ ਕਹਾਵਤ ਕਿੱਦਾਂ ਹੁੰਦੀ ਹੈ, ਪਰ ਮੈਂ ਤੁਹਾਨੂੰ ਸੁਣਾਉਣ ਲੱਗਾ। ਉਹਦੇ ਪਿੱਛੇ ਇੱਕ ਛੋਟੀ ਜਿਹੀ ਘਟਨਾ, ਛੋਟੀ ਜਿਹੀ ਸਾਖੀ, ਅਕਾਲੀਆਂ ਦਾ, ਅਕਲ ਉਖਾਲੀਆਂ ਦਾ ਇਤਿਹਾਸ ਕਹਿ ਲਈਏ, ਅਕਾਲੀ ਦਲ ਦਾ ਬੇੜਾ ਗਰਕ ਕਰਨ ਵਾਲਾ, ਉਹ ਸੁਣਾਉਣਾ ਹੈ। ਕਹਾਵਤ ਪਤਾ ਨਹੀਂ ਮੁਹਾਵਰਾ, ਹੁਣ ਇੰਨੇ ਪੜ੍ਹੇ ਲਿਖੇ ਆਪਾਂ ਹੈ ਨਹੀਂ, ਅਨਪੜ੍ਹ ਜਿਹੇ ਬੰਦੇ ਆ। ਉਹ ਇਦਾਂ ਹੁੰਦੀ ਹੈ ਵੀ ਜਦੋਂ ਕਿਸਮਤ ਮਾੜੀ ਹੋਵੇ, ਕਹਿੰਦੇ ਊਠ ਤੇ ਬੈਠੇ ਨੂੰ ਵੀ ਕੁੱਤਾ ਵੱਢ ਜਾਂਦਾ ਹੈ, ਜਾਂ ਕਹਿ ਲਈਏ ਬੋਤੇ ਤੇ ਬੈਠੇ ਨੂੰ ਵੀ ਕੁੱਤਾ ਵੱਢ ਜਾਂਦਾ ਹੈ। ਇਹ ਕਹਾਵਤ ਹੈ। ਅੱਛਾ ਜੀ, ਹੁਣ ਮੈਂ ਜਿਹੜੀ ਗੱਲ ਕਹਿਣ ਲੱਗਾ, ਜਿੰਨੇ ਵੀ ਅਕਾਲੀਆਂ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀ, ਬਲਾਕ ਸੰਮਤੀ ਦੇ, ਪਤਾ ਨਹੀਂ ਕਿਹੜੇ ਕਿਹੜੇ ਹੁੰਦੇ ਆ, ਮੈਨੂੰ ਰਾਜਨੀਤੀ ਬਾਰੇ ਵੀ ਬਹੁਤਾ ਪਤਾ ਨਹੀਂ। ਉਦਾਂ ਕਹਿੰਦੇ ਆ ਲੋਕ ਵੀ ਐਦਾਂ ਘੁਮਾ ਦਿੰਦਾ Giani Buta Singh. ਨਹੀਂ ਨਹੀਂ, ਉਦਾਂ ਨਹੀਂ, ਆਪਾਂ ਸੱਚਾਈ ਜੀ ਬਿਆਨ ਕਰਨੀ ਹੈ। ਅੱਛਾ, ਜਿੰਨੇ ਵੀ ਅਕਾਲੀਆਂ ਦੇ ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਸੀ, ਉਹਨਾਂ ਸਾਰਿਆਂ ਦੇ ਪੇਪਰ ਕਾਗਜ਼ ਰੱਦ ਹੋ ਗਏ। ਹੁਣ ਜਿਹੜੀ ਮੈਂ ਗੱਲ ਕਹੀ ਸੀ ਵੀ ਬੋਤੇ ਤੇ ਬੈਠੇ ਨੂੰ, ਊਠ ਤੇ ਬੈਠੇ ਨੂੰ ਕੁੱਤਾ ਵੱਢ ਜਾਂਦਾ, ਉਹਦਾ ਮਤਲਬ ਇਹ ਹੈ ਵੀ ਛਿੱਤਰ ਵੀ ਖਾਧੇ, ਜੁੱਤੀਆਂ ਵੀ ਖਾਧੀਆਂ, ਪੱਗਾਂ ਵੀ ਲੁਹਾਈਆਂ ਤੇ ਪੇਪਰ ਫੇਰ ਵੀ ਰੱਦ ਹੋ ਗਏ। ਅੱਛਾ, ਜੇ ਕਿਤੇ ਕਾਨੂੰਨ ਵਿਵਸਥਾ ਦੇ ਵਿੱਚ ਇਦਾਂ ਹੀ ਕਹਿੰਦੇ ਹੁੰਦੇ ਆ ਨਾ, ਕੋਈ ਖਨਾਮੀ ਹੈ, ਗਲਤੀ ਹੋਈ ਹੈ, ਮਿਸ ਅੰਡਰਸਟੈਂਡਿੰਗ, ਇਹੋ ਜਿਹਾ ਸ਼ਬਦ ਵਰਤਦੇ ਹੁੰਦੇ ਆ, ਮੈਨੂੰ ਥੋੜ੍ਹੇ ਥੋੜ੍ਹੇ ਆਉਣ ਲੱਗ ਗਏ ਉੱਦਾਂ ਵੀ। ਉੱਥੇ ਆਪਾਂ ਕਹਿ ਸਕਦੇ ਹਾਂ ਵੀ ਕਾਨੂੰਨ ਦੀ ਗਲਤੀ ਹੈਗੀ ਹੈ, ਕਾਨੂੰਨ ਦੇ ਰਖਵਾਲਿਆਂ ਦੀ ਗਲਤੀ ਹੈਗੀ ਹੈ, ਇਹ ਕਹਿ ਦਿੰਦੇ ਆ। ਪਰ ਇਹ ਉਹ ਨੇ ਜਿਹਨਾਂ ਦੇ ਪੇਪਰ ਰੱਦ ਹੋਏ, ਜਿਹੜੇ ਨਾਲ 40-50 ਬੰਦੇ ਲੈ ਕੇ ਦਫ਼ਤਰ ਵਿੱਚ ਜਾਂਦੇ ਨੇ, ਤੂੰ ਬਾਹਰ ਨਿਕਲ, ਤੇਰੀ ਗੁੰਡਾਗਰਦੀ ਹੈ, SHO ਨੂੰ ਚੈਲੰਜ ਕਰਦੇ ਸੀ, ਤਾਂ ਪੇਪਰ ਰੱਦ ਹੋਏ। ਅੱਛਾ, ਜਦੋਂ ਪਤਾ ਨਹੀਂ ਇੱਕ MLA ਝਾੜੂ ਵਾਲੇ, ਉਹਨੇ ਕਹਿ ਵੀ ਦਿੱਤਾ, ਕਹਿੰਦਾ ਕਿੱਲਾਂ ਨੂੰ, ਸੌਰੀ, ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ, ਲਹਿ ਜਾਂਦੀਆਂ ਨੇ। ਸੱਚ ਹੈ ਜੀ ਇਹ। ਤੇ ਜੇ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਬੰਦਿਆਂ ਦੀਆਂ ਪੱਗਾਂ ਲਾਹੁੰਦੇ, ਵਰਦੀ ਪਾਈ ਹੁੰਦੀ, ਹੁਣ ਪੁਲਿਸ ਦੇ ਵਿੱਚ ਵੀ ਬੰਦੇ ਪੱਗਾਂ ਵਾਲੇ ਨੇ, ਟੋਪੀਆਂ ਵਾਲੇ ਤਾਂ ਬਹੁਤ ਘੱਟ ਹੈ। ਜੇ ਉਹਨਾਂ ਦੀ ਪੱਗ ਲਹਿ ਜਾਂਦੀ, ਫੇਰ ਉਹ ਪੱਗ ਹੋਰ ਹੁੰਦੀ, ਤੁਹਾਡੀ ਪੱਗ ਹੋਰ ਹੈ।
ਬੜਾ ਤਿੰਗ ਤਿੰਗ ਕੇ ਜਿਵੇਂ ਕਬਜ਼ ਹੋਈ ਹੁੰਦੀ ਆ, ਏਦਾਂ ਬੋਲਦੇ ਆ। ਭਰਾਵੋ, ਪਹਿਲਾਂ ਗਰਮ ਪਾਣੀ ਪੀ ਲਿਆ ਕਰੋ, ਪੇਟ ਸਾਫ਼ ਹੋ ਜਾਂਦਾ ਹੈ, ਫਿਰ ਸ਼ਾਂਤੀ ਨਾਲ ਗੱਲ ਕਰੋ ਤਰੀਕੇ ਨਾਲ। ਕੌਫੀ ਦਾ ਕੱਪ ਇੱਕ ਅੱਧਾ ਲੈ ਲਿਆ ਕਰੋ। ਮੈਂ ਰੋਜ਼ ਤਾਂ ਤੁਹਾਨੂੰ ਨੁਕਤੇ ਦੱਸਦਾ ਵੀ ਬੋਲਣ ਤੋਂ ਪਹਿਲਾਂ ਬਨਫਸ਼ਾਂ ਪਾਓ, ਮਲੱਠੀ ਪਾਓ, ਵੱਡੀਆਂ ਇਲਾਇਚੀਆਂ, ਛੋਟੀਆਂ ਇਲਾਇਚੀਆਂ, ਦੁੱਧ ਨੂੰ ਚੰਗੀ ਤਰ੍ਹਾਂ ਉਬਾਲ ਲਓ, ਛੁਹਾਰੇ ਪਾਓ, ਨਾਲ ਤੁਲਸੀ ਦੀਆਂ ਪਿੰਨੀਆਂ ਖਾਓ, ਫਿਰ ਗਲਾ ਵਧੀਆ ਤਰ ਰਹਿੰਦਾ ਬੋਲਣ ਵਾਸਤੇ, ਲੁਤਰੋ ਚੱਲਦੀ ਹੈ ਫਿਰ। ਸਹੀ ਹੈ ਗੱਲ ਇਹ। ਲੁਤਰੋ ਤਾਂ ਲੁਤਰੋ ਹੀ ਹੁੰਦੀ ਹੈ, ਮੇਰੀ ਹੋਵੇ ਤੁਹਾਡੀ ਹੋਵੇ, ਇਹ 'ਚ ਕੋਈ ਸ਼ੱਕ ਨਹੀਂ। ਜੀਭ ਤਾਂ ਜੀਭ ਹੀ ਹੁੰਦੀ ਹੈ ਜੀ, ਕੋਈ ਸ਼ੱਕ ਨਹੀਂ। ਹੁਣ ਜਿਹੜੀ ਜੀਭ ਦੇ ਵਿੱਚ ਹੱਡੀਆਂ ਨਹੀਂ ਹੁੰਦੀਆਂ, ਉਹ ਹੱਡੀਆਂ ਤੁੜਵਾ ਦਿੰਦੀ ਹੈ। ਤੁਹਾਡੇ ਪੇਪਰ ਰੱਦ ਕਿਉਂ ਹੋਏ? ਪੱਗਾਂ ਕਿਉਂ ਲਾਹੀਆਂ? ਤੁਸੀਂ ਚੈਲੰਜ ਕਰਦੇ ਸੀ, ਥਾਪੀਆਂ ਮਾਰਦੇ ਸੀ ਵੀ ਅਸੀਂ ਅਕਾਲੀ ਹਾਂ, ਨਾਲ ਇਹ ਕਹਿਣਾ ਸੀ ਵੀ ਅਕਲੋਂ ਖਾਲੀ ਹਾਂ। ਹੁਣ ਜਿੰਨੇ ਵੀ ਇਹਨਾਂ ਦੇ ਕੈਂਡੀਡੇਟ ਸੀ, ਸਾਰਿਆਂ ਦੇ ਪੇਪਰ ਕਾਗਜ਼ ਰੱਦ ਕਰਤੇ। ਤੇ ਹੁਣ ਜਿਹੜੇ ਵਕੀਲ ਸਾਹਿਬ ਨੇ, ਪਤਾ ਨਹੀਂ ਕਲੇਰ ਸਾਹਿਬ ਹੈ ਇਹਨਾਂ ਦਾ ਨਾਂ, ਇਹ ਕਹਿੰਦੇ ਇਲਜ਼ਾਮ ਲਾ ਰਹੇ ਨੇ ਸਰਕਾਰ ਤੇ ਵੀ ਸਰਕਾਰ ਧੱਕੇਸ਼ਾਹੀ ਕਰਦੀ ਹੈ। ਤੇ ਜਦੋਂ ਤੁਹਾਡੀ ਸਰਕਾਰ ਸੀ, ਉਦੋਂ ਧੱਕੇਸ਼ਾਹੀ ਨਹੀਂ ਸੀ ਹੁੰਦੀ? ਤੁਸੀਂ ਪਤਾ ਨਹੀਂ ਕਿੰਨੇ ਕੁ ਪੁਲਿਸ ਅਫਸਰ ਮਰਵਾਤੇ, ਕਿੰਨੇ ਕੁ ਨੌਜਵਾਨ ਸਿੱਖ ਮੁੰਡੇ ਮਰਵਾਤੇ, ਫੇਕ ਐਨਕਾਊਂਟਰ ਕਰਵਾਤੇ, ਸੁਮੇਧ ਸੈਣੀ ਵਰਗੇ ਡੀਜੀਪੀ ਲਾਤੇ, ਉਦੋਂ ਤੁਹਾਡੀ ਧੱਕਾਸ਼ਾਹੀ ਨਹੀਂ ਸੀ? ਹੁਣ ਤਾਂ ਅਗਲੇ ਨੇ ਇਹੀ ਕਿਹਾ ਸੀ ਵੀ ਆਰਾਮ ਨਾਲ ਆਓ ਜੀ, ਜਿਹੜਾ ਪੇਪਰ ਵਰਕ ਹੈ ਉਹ ਕੰਪਲੀਟ ਕਰਕੇ ਲੈ ਕੇ ਆਓ, ਨਾਮਜ਼ਦਗੀ ਪੇਪਰ ਭਰੋ, ਇਲੈਕਸ਼ਨ ਲੜੋ, ਹਾਰੋ ਜਿੱਤੋ, ਸਾਨੂੰ ਕੀ ਡਿੱਕਾ। ਪਰ ਹੁਣ ਜਿਹੜੀ ਲਾਸਟ ਗੱਲ ਕਹਿਣੀ ਆ ਨਾ, ਇਹ ਚਲੂਣੇ ਲੜਨ ਲਾ ਦੂਗੀ। ਅਖੇ ਜੀ ਸਾਡੀਆਂ ਪੱਗਾਂ ਲਾਹਤੀਆਂ। ਲੈ ਲੈ, ਹੁਣ ਗੱਲ ਚੇਤੇ ਆ ਗਈ ਮੈਨੂੰ। ਧਾਮੀ ਸਾਹਿਬ, ਐਡਵੋਕੇਟ ਸਾਹਿਬ, ਨਰੈਣੂ ਮਹੰਤ, ਪ੍ਰਧਾਨ ਜਾਣੀ ਕਿ ਸ਼੍ਰੋਮਣੀ ਕਮੇਟੀ ਦੇ, ਉਹ ਕਹਿੰਦੇ ਸਖਤ ਸਟੈਂਡ ਲਵਾਂਗੇ, ਪੱਗਾਂ ਕਿਉਂ ਲਾਹੀਆਂ? ਹਰਾਮਖੋਰੋ, ਜਦੋਂ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪੱਗਾਂ ਲਾਹੁੰਦੇ ਹੋ, ਉਹ ਪੱਗਾਂ ਨਹੀਂ ਹੁੰਦੀਆਂ? ਉਦੋਂ ਕਿੰਨਾ ਕੁ ਸਟੈਂਡ ਲੈ ਲਿਆ? ਜਦੋਂ ਥੱਪੜੋ ਥੱਪੜੀ ਹੁੰਦੇ ਹੋ ਗੋਲਕਾਂ ਗਿਣਨ ਵਾਸਤੇ, ਉਦੋਂ ਜਿਹੜੇ ਮੂਹਰੇ ਸ਼ਸਤਰ ਪਏ ਹੁੰਦੇ ਗੁਰੂ ਸਾਹਿਬ ਦੇ, ਉਹੀ ਚੱਕ ਲੈਂਦੇ ਹੋ, ਉਦੋਂ ਪੱਗਾਂ ਨਹੀਂ ਹੁੰਦੀਆਂ? ਹੁਣ ਤੁਹਾਡੀਆਂ ਪੱਗਾਂ ਵਿੱਚ ਤੇ ਦੂਜਿਆਂ ਦੀਆਂ ਪੱਗਾਂ ਵਿੱਚ ਫਰਕ ਹੈ। ਸ਼ਰਮ ਕਰੋ ਮਾੜੀ ਮੋਟੀ। ਬਸ ਲਾਸਟ ਵਾਲੀ ਜਿਹੜੀ ਗੱਲ ਹੋਰ ਕਹਿਣੀ ਹੈ, ਉਹ ਤੇ ਧਿਆਨ ਦੇ ਲਓ ਵੀ ਇਹ ਨਾ ਅੱਛਾ ਲੈ ਹੁਣ ਮੈਂ ਕੀ ਕਰਾਂ? ਮੈਂ ਵਿਆਕਰਨ ਥੋੜ੍ਹੀ ਜਿਹੀ ਪੜ੍ਹੀ ਹੈ ਜੀ। ਐੜੇ ਤੇ ਟਿੱਪੀ ਤੱਤਾ ਅੰਤ, ਤੇ ਐੜੇ ਤੇ ਅਧਕ ਤੱਤਾ ਅੱਤ। ਹੁਣ ਇਹਨੂੰ ਅੱਗੇ ਪਿੱਛੇ ਕਰਨਾ ਹੈ। ਜਦੋਂ ਅੱਤ ਚੁੱਕੀ ਹੋਵੇ ਨਾ, ਉਦੋਂ ਅਧਕ ਨੂੰ ਪਾਸੇ ਕਰ ਦਿਓ, ਟਿੱਪੀ ਲਾ ਦਿਓ ਐੜੇ ਤੇ, ਅੰਤ ਹੋ ਜਾਂਦਾ ਹੈ। ਸਮਝ ਆਏ ਨਾ? ਜਿਹੜੀਆਂ ਕਰਤੂਤਾਂ ਕਰਦੇ ਹੋ, ਇਹਦਾ ਮਤਲਬ ਅਕਾਲੀ ਅਕਲੋਂ ਖਾਲੀ ਆਂ ਦਾ ਅੰਤ, ਇਹ ਕਰਤੂਤਾਂ ਕਰਕੇ ਇਹਦਾ ਮਤਲਬ ਇਹ ਹੈ। ਚਲੋ ਮੈਂ ਸਮਾਪਤੀ ਕਰਾਂ, ਕਿਉਂਕਿ ਸਮਾਪਤੀ ਸ਼ਬਦ ਤਾਂ ਵਰਤਦੇ ਆ, ਸੰਕੋਚਾਂ ਮੈਂ ਕਥਾ ਕਰਦਾ ਰਿਹਾ, ਉਹ ਸ਼ਬਦ ਚੜ੍ਹੇ ਹੋਏ ਆ ਮੂੰਹ ਤੇ, ਤੇ ਤੁਹਾਨੂੰ ਲਾਸਟ ਵਿੱਚ ਬੇਨਤੀ ਕਰਨੀ ਹੈ। ਉਹ ਬੇਨਤੀ ਇਹ ਹੈ ਵੀ ਮਤਲਬ ਤੁਸੀਂ ਕੱਢਿਓ ਇਹਦਾ ਵੀ ਮੈਂ ਕੀ ਕਹਿਣਾ ਚਾਹੁੰਦਾ। ਅੱਛਾ, ਤੇ ਹੁਣ ਮੈਂ ਇਹ ਸਾਰਾ ਕੁਝ ਬੋਲਤਾ, ਹੁਣ ਗੁੱਸਾ, ਗਿਲਾ, ਸ਼ਿਕਵਾ ਮੇਰੇ ਤੇ ਕੱਢ ਲਿਓ, ਕਮੈਂਟ ਬਾਕਸ ਖੁੱਲ੍ਹਾ ਹੈ, ਦੇ ਗਾਲ ਤੇ ਗਾਲ, ਦੇ ਗਾਲ ਤੇ ਗਾਲ ਕੱਢਿਓ, ਪਰ ਪੱਗ ਨੀਲੀ ਬੰਨ੍ਹ ਲਿਓ, ਪਤਾ ਲੱਗੇ ਅਗਲੇ ਨੂੰ ਵੀ ਇਹ ਅਕਾਲੀ ਅਕਲੋਂ ਖਾਲੀ ਕੌਮ ਦਾ, ਪੰਜਾਬ ਦਾ ਬੇੜਾ ਬਹਾਉਣ ਵਾਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।